ਆ। ਜਿਵੇਂ ਆਪਾਂ ਲਿਮਟਾਂ ਬਣਾਉਂਦੇ ਸੀ ਜ਼ਮੀਨ ਤੇ, ਉਵੇਂ ਪਸ਼ੂਆਂ ਤੇ ਵੀ ਲਿਮਟਾਂ ਬਣਦੀਆਂ, ਜਿਹਦਾ ਇੱਕ ਲੱਖ ਸੱਠ ਹਜ਼ਾਰ ਰੁਪਇਆ ਬੈਂਕ ਵੱਲੋਂ ਦਿੱਤਾ ਜਾਂਦਾ ਹੈ, ਜਿਹਦੇ ਲਈ ਤਿੰਨ ਪਸ਼ੂ ਹੁੰਦੇ ਆ। ਤਿੰਨਾਂ ਪਸ਼ੂਆਂ ਦੇ ਸੱਠ ਹਜ਼ਾਰ ਰੁਪਏ ਦਾ ਅਸੀਂ ਮੁੱਲ ਪਾਉਣੇ ਇੱਕ ਪਸ਼ੂ ਦਾ, ਗਾਂ ਹੋਵੇ, ਮੱਝ ਹੋਵੇ। ਉਹ ਹਰ ਇੱਕ ਕਿਸਾਨ ਜਾਂ ਹਰ ਇੱਕ ਪਸ਼ੂ ਪਾਲਕ ਬਣਵਾ ਸਕਦਾ ਹੈ। ਉਹ ਇੱਕ ਤਰ੍ਹਾਂ ਦੀ ਲਿਮਟ ਵਰਗਾ ਹੀ ਕੰਮ ਹੁੰਦਾ ਹੈ, ਪਸ਼ੂਆਂ ਤੇ ਮਿਲਦਾ ਹੈ ਤੇ ਉਹਦੇ ਲਈ ਬੈਂਕ ਤੋਂ ਤੁਸੀਂ ਸਾਡੇ ਡਾਕਟਰ ਪੁਨੀਤ ਜੋਸ਼ੀ ਬੈਠੇ ਆ, ਉਹ ਤੁਹਾਨੂੰ ਹੈਲਥ ਸਰਟੀਫਿਕੇਟ ਬਣਾ ਦੇਣਗੇ। ਜੇ ਕਿਸੇ ਨੇ ਕਿਸਾਨ ਕ੍ਰੈਡਿਟ ਕਾਰਡ ਦਾ, ਜਿਹਨੂੰ ਅਸੀਂ ਕਿਸਾਨ ਕ੍ਰੈਡਿਟ ਕਾਰਡ ਕਹਿ ਦਿੰਦੇ ਆ, ਉਹਦੇ ਤੱਕ ਇੱਕ ਲੱਖ ਸੱਠ ਹਜ਼ਾਰ ਦੀ ਲਿਮਟ ਹੁੰਦੀ ਆ। ਜੇ ਤੁਹਾਡੇ ਕੋਲ ਜ਼ਿਆਦਾ ਪਸ਼ੂ ਆ ਜਾਂ ਘਰ ਦੇ ਵਿੱਚ ਦੋ ਤਿੰਨ ਆਪਣੇ ਭਰਾ ਹੈਗੇ, ਉਹ ਅੱਡ ਅੱਡ ਵੀ ਬਣਵਾ ਸਕਦੇ। ਦੂਸਰੇ ਨੰਬਰ ਤੇ ਸਾਡੇ ਕੋਲ ਕੈਨਲ ਜਿਹੜੀ ਸੈਂਟਰ ਗਵਰਨਮੈਂਟ ਦੀ ਸਕੀਮ ਚੱਲ ਰਹੀ ਆ, ਨੈਸ਼ਨਲ ਲਾਈਵਸਟਾਕ ਮਿਸ਼ਨ, ਉਹ ਆਨਲਾਈਨ ਹੀ ਫਾਰਮ ਉਹਦੇ ਭਰੇ ਜਾਂਦੇ ਆ। ਉਹਦੇ ਬਾਰੇ ਵੀ ਜੇ ਕੋਈ ਬੰਦਾ ਚਾਹਵਾਨ ਹੋਵੇ, ਕੋਈ ਪਸ਼ੂ ਪਾਲਕ, ਉਹ ਵੀ ਸਾਡੇ ਕੋਲ ਆ ਕੇ ਭਰਵਾ ਸਕਦਾ। ਉਹਦੇ ਵਿੱਚ ਗਾਵਾਂ, ਮੰਨ ਲਓ ਡੇਅਰੀ ਦਾ, ਬੱਕਰੀਆਂ ਦਾ, ਸੂਰਾਂ ਦਾ ਤੇ ਜਿਹੜਾ ਆਪਾਂ ਸਾਈਲੇਜ ਵਗੈਰਾ, ਜਿਹੜਾ ਪਸ਼ੂਆਂ ਦਾ ਅਚਾਰ ਬਣਾ ਕੇ ਪਾਉਣੇ ਆ, ਉਹਦੇ ਪ੍ਰੋਜੈਕਟ ਤੁਸੀਂ ਲਾ ਸਕਦੇ ਜੀ, ਜਿਹਦੇ ਵਿੱਚ ਪੰਜਾਹ ਪਰਸੈਂਟ ਸਬਸਿਡੀ ਹੁੰਦੀ ਆ। ਤੇ ਪ੍ਰੋਜੈਕਟ ਜਿੰਨਾ ਤੁਹਾਡੇ ਕੋਲ ਸੰਸਾਧਨ ਜਾਂ ਤੁਹਾਡੇ ਕੋਲ ਸਾਧਨ ਹੈਗੇ ਆ ਜਾਂ ਆਪਣੇ ਕੋਲ ਵਿੱਚ ਦਸ ਪਰਸੈਂਟ ਆਪਾਂ ਨੂੰ ਆਪ ਪੈਸੇ ਲਾਉਣੇ ਪੈਂਦੇ, ਨੱਬੇ ਪਰਸੈਂਟ ਸਰਕਾਰ ਲੋਨ ਦੇ ਦਿੰਦੀ ਹੈ, ਜਿਹਦੇ ਵਿੱਚ ਪੰਜਾਹ ਪਰਸੈਂਟ ਸਬਸਿਡੀ ਆ ਜਾਂਦੀ ਹੈ। ਭਾਵੇਂ ਤੁਸੀਂ ਇੱਕ ਕਰੋੜ ਦਾ, ਦੋ ਕਰੋੜ ਦਾ ਪ੍ਰੋਜੈਕਟ ਲਾ ਲਓ, ਉਹਦੇ ਵਿੱਚ ਪੰਜਾਹ ਪਰਸੈਂਟ ਸਬਸਿਡੀ ਮਿਲਦੀ ਹੈ। ਜੇ ਇਹੋ ਜਿਹੇ ਪ੍ਰੋਜੈਕਟ ਵੀ ਤੁਸੀਂ ਲਾਉਣੇ ਹੋਣ ਤੇ ਉਹਦੇ ਲਈ ਵੀ ਸਾਡੇ ਜਿਹੜੇ ਤੁਹਾਡੇ ਸਾ- ਪਿੰਡ ਦੇ ਵਿੱਚ ਡਿਸਪੈਂਸਰੀ ਹੈ, ਉੱਥੇ ਤੁਸੀਂ ਆਪਦਾ ਸੂਚਨਾ ਦਿਓ, ਤਾਲਮੇਲ ਕਰੋ ਤੇ ਆਪਾਂ ਉਸ ਚੀਜ਼ ਨੂੰ ਵੀ ਪ੍ਰੋਸੀਡ ਕਰ ਸਕਦੇ ਹਾਂ। ਬਾਕੀ ਜਿਵੇਂ ਪਸ਼ੂਆਂ ਦੀ ਖਾਦ ਖੁਰਾਕ ਬਾਰੇ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ, ਮੇਰਾ ਵੀ ਫਰਜ਼ ਬਣਦਾ ਤੁਹਾਨੂੰ ਉਹਦੇ ਨਾਲ ਜਾਣੂ ਕਰਾਵਾਂ, ਕਿਉਂਕਿ ਜਿਹੜਾ ਵੀ ਪਸ਼ੂ ਪਾਲਣ ਦਾ ਧੰਦਾ ਹੈ, ਇਹ ਹੁਣ ਆਪਣਾ ਬੜੇ ਸਾਲਾਂ ਤੋਂ ਕਰਦੇ ਆ ਰਹੇ ਹਾਂ। ਜਿਵੇਂ ਦੂਜਿਆਂ ਧੰਦਿਆਂ 'ਚ ਜਾਂ ਦੂਸਰੀਆਂ ਚੀਜ਼ਾਂ 'ਚ ਖੋਜਾਂ ਹੁੰਦੀਆਂ, ਉਵੇਂ ਹੀ ਪਸ਼ੂ ਪਾਲਣ ਧੰਦੇ 'ਚ ਜਿਹੜੇ ਆਪਣੇ ਪਸ਼ੂ ਰੱਖੇ ਆ, ਉਹਨਾਂ ਬਾਰੇ ਵੱਖ-ਵੱਖ ਖੋਜਾਂ ਹੁੰਦੀਆਂ, ਜਿਹਦੇ 'ਚ ਵੇਖੋ ਤੁਸੀਂ, ਪਹਿਲਾਂ ਆਪਣੇ ਕੋਲ ਗਾਵਾਂ ਮੱਝਾਂ ਦੀ ਜਿਹੜੀ ਨਸਲਾਂ ਸੀ, ਮੱਝਾਂ 'ਚ ਕੋਈ ਪੰਜ ਸੱਤ ਲੀਟਰ ਹੀ ਦੁੱਧ ਦਿੰਦੀਆਂ ਸੀ। ਅੱਜ ਕੱਲ੍ਹ ਸਾਡੇ ਕੋਲ ਚਾਲੀ ਚਾਲੀ ਲੀਟਰ ਵਾਲੀਆਂ ਮੱਝਾਂ ਹੈਗੀਆਂ। ਇੱਥੇ ਜੀ ਗਾਵਾਂ ਦਾ ਜਿਹੜੀ ਨਸਲ ਸੁਧਾਰ ਨਾਲ ਅਸੀਂ ਸੱਠ ਪੈਂਹਠ ਲੀਟਰ ਤੱਕ ਦੁੱਧ ਤੇ ਪਹੁੰਚ ਗਏ ਹਾਂ। ਇਸ ਕਰਕੇ ਸਾਡੀ ਅਪੀਲ ਹੈ ਵੀ ਆਪਾਂ ਨਸਲ ਸੁਧਾਰ ਵੱਲ, ਜਿਹੜੀਆਂ ਆਪਣੇ ਕੋਲ ਘੱਟ ਦੁੱਧ ਦਿੰਦੀਆਂ ਗਾਵਾਂ ਮੱਝਾਂ, ਉਹਨਾਂ ਨੂੰ ਚੰਗੀ ਨਸਲ ਦੇ ਟੀਕੇ ਭਰਾ ਕੇ ਤੇ ਉਹਦੇ ਤੋਂ ਚੰਗੀ ਨਸਲ ਤਿਆਰ ਕਰੀਏ, ਤਾਂ ਕਿ ਆਪਣੇ ਕੋਲ ਵੱਧ ਦੁੱਧ ਦੇਣ ਵਾਲੇ ਪਸ਼ੂ ਹੋਣ ਤੇ ਆਪਾਂ ਉਹਦੇ ਤੋਂ ਵੱਧ ਤੋਂ ਵੱਧ ਫਾਇਦਾ ਉਠਾ ਸਕੀਏ। ਇਸ ਕਰਕੇ ਨਸਲ ਸੁਧਾਰ ਵੱਲ ਜਦੋਂ ਟੀਕਾ ਭਰਾਉਣ ਲੱਗੇ।